ਮਹਾਂਪੁਰਖਾਂ ਦਾ ਉਦਮ ਹੁੰਦਾ ਤੇ ਪਰਿਵਾਰ ਦਾ ਬਹੁਤ ਵੱਡਾ ਸਹਿਯੋਗ ਹੈ। ਅਸੀਂ ਪਹਿਲੀ ਵਾਰ ਦਰਸ਼ਨ ਕੀਤੇ ਹੈ। ਬੜਾ ਸਮਾਂ ਹੋ ਗਿਆ ਸੀ ਸੁਲਤਾਨਪੁਰ ਲੋਧੀ ਦੇ ਦਰਸ਼ਨ ਕੀਤਿਆਂ, ਪਰ ਇਹ ਉਹ ਧਰਤੀ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਮੁਬਾਰਕ ਚਰਨ ਪਾਏ। ਇਹ ਧਰਤੀ ਤੇ ਜੋ ਵੀ ਪ੍ਰਾਣੀ ਆ ਜਾਂਦਾ ਹੈ ਨਾ, ਰੱਬ ਦੇ ਪਿਆਰੇ ਉੱਥੋਂ ਦੀ ਲੰਘ ਵੀ ਜਾਵੇ ਤੇ ਉਹ ਵੀ ਮੁਕਤ ਹੋ ਜਾਂਦਾ ਹੈ। ਆਖੋ ਸਤਨਾਮ। ਕਿਉਂਕਿ ਸਾਡੇ ਤੇ ਤਰਸ ਕੀਤਾ, ਇਸ ਪਰਿਵਾਰ ਨੇ ਆਸਰਾ ਲਿਆ ਤੇ ਮਹਾਂਪੁਰਖਾਂ ਨੇ ਕਿਰਪਾ ਕੀਤੀ, ਇਹਨਾਂ ਨੂੰ ਬਚਨ ਕੀਤੇ ਬਾਬਾ ਸਰੂਪ ਸਿੰਘ ਜੀ ਚੰਡੀਗੜ੍ਹ ਵਾਲੇ, ਜੋ ਬਾਬਾ ਸਰੂਪ ਸਿੰਘ ਜੀ ਚੰਡੀਗੜ੍ਹ ਵਾਲੇ, ਇਹਨਾਂ ਮਹਾਂਪੁਰਖਾਂ ਦੀ ਸ਼ੁਕਰ, ਇਹਨਾਂ ਦਾ ਸਦਕਾ ਗੁਰਮੁਖ ਪਰਿਵਾਰ ਨੇ, ਕਿਉਂਕਿ ਅਸੀਂ ਜਦੋਂ ਅਰਦਾਸ ਕਰਨ ਲੱਗੇ ਨਾ ਤੇ ਪੁੱਛਿਆ ਭਾਈ ਸਾਹਿਬ ਤੋਂ ਕਿ ਕਿਸ ਨਾਮ ਤੇ ਅਰਦਾਸ ਕਰਨੀ ਹੈ? ਕਹਿੰਦੇ ਜਿਹੜੇ ਦਰ ਤੇ ਬੈਠੇ ਆ ਨਾ, ਇਸ ਦਰ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਇੱਥੇ ਇਕੱਲਾ ਬੇਬੇ ਨਾਨਕੀ ਦਾ ਨਾਮ ਹੀ ਆਵੇਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਇਹਨਾਂ ਦੀ ਕਿਰਪਾ ਦੇ ਸਦਕਾ ਗੁਰੂ ਪਾਤਸ਼ਾਹ ਕਹਿੰਦੇ ਨਾ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ, ਨੀਚੈ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ।